ਪਰਸੋਂ ਚੌਥੇ ਆਪਦੇ ਪਿੰਡ ਕੈਂਪ ਲਾਇਆ ਕੈਂਸਰ ਦਾ, ਡਾਕਟਰ ਸਾਰੇ ਆਏ ਸੀਗੇ। ਮੈਂ ਉਹਦੇ ਉਹਦੇ ਵਿੱਚੋਂ ਉਹਦੇ ਵਿੱਚੋਂ ਸੌ ਬੰਦਿਆਂ ਵਾਂਗੂ ਕੈਂਸਰ ਨਿਕਲਿਆ ਹੋਊਗਾ, ਠੀਕ ਹੈ, ਰਿਪੋਰਟਾਂ ਆ ਜਾਣੀਆਂ ਨੇ। ਮੈਂ ਦਸ ਬੰਦੇ ਲੈ ਕੇ ਆਊਂ ਕੈਂਸਰ ਵਾਲੇ, ਇਲਾਜ ਕਰਕੇ ਦਿਖਾਉਣ। ਸੈਂਤੀ ਲੱਖ ਦੀ ਠੱਗੀ ਮਾਰੀ ਹੋਈ ਹੈ ਜੀ ਇਹਨਾਂ ਨੇ, ਸੈਂਤੀ ਲੱਖ ਦੀ ਠੱਗੀ ਆ। ਮੋਟਰਸਾਈਕਲ ਤੇ ਆ ਰਹੇ ਨੇ, ਮੈਂ ਮੀਡੀਆ ਸਾਹਮਣੇ ਕਰੂੰਗਾ ਇਹਨਾਂ ਨੇ ਧਰਮ ਪਰਿਵਰਤਨ ਦੇ ਨਾਂ ਤੇ ਕਿਵੇਂ ਉਹਨਾਂ ਨੂੰ ਲੁੱਟਿਆ ਉਹਨਾਂ ਨੂੰ। ਇਹ ਜਿਹੜਾ ਅੰਕੁਰ ਨਰੂਲਾ ਸਿਰ ਦਾ ਠੱਗ ਤੇ ਫਰਾਡ ਬੰਦਾ। ਪਰਮਾਤਮਾ ਇੱਕ, ਅਸੀਂ ਇੱਕ ਪਰਮਾਤਮਾ ਦੇ ਬਣਾਏ ਹੋਏ ਬੰਦੇ ਆ, ਠੀਕ ਹੈ। ਇੱਕ ਪਰਮਾਤਮਾ ਨੇ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਦੀ ਗਜੇ ਗੱਲ ਕਰੀਏ ਨਾ, ਕੋਈ ਵੀ ਧਰਮ ਆ, ਧਰਮ ਕਮਾਉਣਾ ਪੈਂਦਾ ਹਰੇਕ ਬੰਦੇ ਨੂੰ। ਇਹ ਸਾਨੂੰ ਪਖੰਡ ਦਾ ਡਟ ਕੇ ਵਿਰੋਧ ਕਰਨਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਕਹਿੰਦੇ ਹਸਪਤਾਲ ਵੀ ਸਾਰੇ ਬੰਦ ਕਰ ਦਿਓ ਜੀ, ਪੜ੍ਹਾਉਣਾ ਵੀ ਬੰਦ ਕਰ ਦਿਓ ਜੀ, ਸਾਰਾ ਕੁਝ ਅਸੀਂ ਕਰੀ ਜਾਂਦੇ ਆ। ਇਹਨਾਂ ਨੂੰ ਮੈਂ ਲੈ ਕੇ ਆਇਆ ਉੱਥੇ।
ਪਰ ਅਗਲੇ ਨੇ ਤੇ ਸਿੱਧੇ ਤੌਰ ਦੇ ਉੱਪਰ ਕਾਨਫਰੰਸ ਕੀਤੀ ਸੀ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜੇਕਰ ਕੋਈ ਜਬਰੀ ਧਰਮ ਪਰਿਵਰਤਨ ਦਾ ਜੇਕਰ ਮਾਮਲਾ ਆਉਂਦਾ ਹੈ, ਸਾਡੇ ਧਿਆਨ ਚ ਲਿਆਓ, ਅਸੀਂ ਪੰਜ ਲੱਖ ਰੁਪਇਆ ਦਵਾਂਗੇ।
ਦੇਖੋ ਜੀ, ਗਰੀਬ ਬੰਦਾ ਕੋਈ ਵੀ, ਧਿਆਨ ਨਾਲ ਗੱਲ ਸੁਣ ਲਿਓ, ਕੋਈ ਵੀ ਜਿਹੜਾ ਗਰੀਬ ਬੰਦਾ ਆਪੋ ਆਪਣੀਆਂ ਮਜਬੂਰੀਆਂ ਇਹਨਾਂ ਨੇ ਉਲਝਾਇਆ ਹੋਇਆ। ਮੈਂ ਤੁਹਾਡੇ ਸਾਹਮਣੇ ਲੈ ਖੜਾ ਦਿੰਦਾ ਜੀ, ਤੁਹਾਡੇ ਸਾਹਮਣੇ ਲਿਆਉਣਾ ਮੈਂ ਇੱਥੇ, ਮੈਂ ਲੈ ਕੇ ਆਇਆ, ਮੈਂ ਉਹਨੂੰ ਪੁੱਛਦਾ। ਹੈਲੋ, ਉਹ ਕਿੱਥੇ ਜੇ ਹੋ ਬਾਈ ਸਾਹਿਬ ਤੁਸੀਂ?
ਪੰਜ ਲੱਖ ਮਤਲਬ ਪੈਸਾ ਤੁਹਾਨੂੰ ਬਹੁਤ ਆ।
ਕਿੱਥੇ ਹੋ? ਉਹ ਤੁਸੀਂ ਮੋਟਰਸਾਈਕਲ ਤੇ ਲੇਟ ਹੋ ਗਏ, ਤੁਸੀਂ ਆ ਜਾਓ ਇੱਥੇ ਤਾਂ ਮੈਂ ਮੀਡੀਆ ਸਾਹਮਣੇ ਵੀ ਤੁਹਾਨੂੰ ਕਰਨਾ ਸੀਗਾ। ਮਾੜਾ ਜਿਹਾ ਮੀਡੀਆ ਸਾਹਮਣੇ ਦੱਸੋ ਉਹਦੇ ਨਾਲ ਕਿੰਨੇ ਲੱਖ ਦੀ ਠੱਗੀ ਮਾਰੀ ਇਹਨਾਂ ਨੇ। ਮਾੜਾ ਮੀਡੀਆ ਦੇ ਸਾਹਮਣੇ ਦੱਸੋ ਕਿੰਨੇ ਲੱਖ ਦੀ ਕਿੰਨੇ ਲੱਖ ਦੀ ਠੱਗੀ ਮਾਰੀ ਹੈ, ਉੱਚੀ ਬੋਲੇ ਮਾੜਾ ਜਿਹਾ। ਸੈਂਤੀ ਲੱਖ ਦੀ ਠੱਗੀ ਮਾਰੀ ਹੋਈ ਹੈ ਜੀ ਇਹਨਾਂ ਨੇ, ਸੈਂਤੀ ਲੱਖ ਦੀ ਠੱਗੀ ਆ। ਮੋਟਰਸਾਈਕਲ ਤੇ ਆ ਰਹੇ ਨੇ, ਮੈਂ ਮੀਡੀਆ ਸਾਹਮਣੇ ਕਰੂੰਗਾ ਇਹਨਾਂ ਨੇ ਧਰਮ ਪਰਿਵਰਤਨ ਦੇ ਨਾਂ ਤੇ ਕਿਵੇਂ ਉਹਨਾਂ ਨੂੰ ਲੁੱਟਿਆ ਉਹਨਾਂ ਨੂੰ। ਇੱਥੇ ਆ ਰਹੇ ਨੇ ਜਲੰਧਰ।
ਇਹ ਜਲੰਧਰ ਦੇ ਹੀ ਨੇ? ਜਲੰਧਰ ਦੇ ਹੀ?
ਇਹ ਨਹੀਂ ਨਹੀਂ ਜੀ, ਇਹ ਹੈਗੇ ਨੇ ਆਪਣਾ ਪਟਿਆਲੇ ਕੋਲ ਪਹੇਵਾ ਦੇ ਨੇ ਜੀ। ਇਹ ਜਲੰਧਰ ਦੇ ਵਿੱਚ ਇੱਥੇ ਆਉਂਦੇ ਹੁੰਦੇ ਸੀਗੇ, ਇਹ ਆ ਰਹੇ ਨੇਗੇ, ਤੁਹਾਡੇ ਸਾਹਮਣੇ ਕਰਦੇ ਆ। ਸੈਂਤੀ ਸੈਂਤੀ ਲੱਖ ਦੇ ਇਹਨਾਂ ਨੇ ਠੱਗੀਆਂ ਮਾਰੀਆਂ ਹੋਈਆਂ ਨੇ। ਨੇਕਾਂ ਲੋਕ ਨੇ ਜੀ ਇਹਨਾਂ ਨੇ, ਇਹਨਾਂ ਲੋਕਾਂ ਨੇ ਜਜ਼ਬਾਤਾਂ ਦੇ ਨਾਲ ਖੇਡਿਆ ਹੋਇਆ ਇਹਨਾਂ ਨੇ। ਇਸ ਕਰਕੇ ਚਾਹੁੰਦੇ ਆ ਵੀ ਇਹ ਜਿਹੜਾ ਅੰਕੁਰ ਨਰੂਲਾ ਸਿਰ ਦਾ ਠੱਗ ਤੇ ਫਰਾਡ ਬੰਦਾ, ਸਾਡੇ ਏਰੀਆ ਦੇ ਵਿੱਚ ਆ ਕੇ ਦਿਖਾਵੇ। ਸਾਡੇ ਬਰਨਾਲੇ ਆਇਆ ਸੀਗਾ, ਮੁੜ ਕੇ ਉੱਥੇ ਆਇਆ ਸਾਡੇ ਬਰਨਾਲੇ, ਕਹਿੰਦਾ ਮੈਂ
ਇਹਨਾਂ ਤੇ ਲੀਗਲ ਲੀਗਲ ਐਕਸ਼ਨ ਲਿਆ ਜਾਏਗਾ? ਜਿੱਦਾਂ ਇਹ ਕਹਿੰਦੇ ਸੱਤ ਸੈਂਤੀ ਲੱਖ ਦੀ ਠੱਗੀ ਹੈ, ਕੋਈ ਪੁਲਿਸ ਸ਼ਿਕਾਇਤ ਜਾਂ ਕੋਈ ਲੀਗਲ ਐਕਸ਼ਨ ਵੀ ਲਾਉਂ?
ਮੈਂ ਤੁਹਾਡੇ ਸਾਹਮਣੇ ਕਰੂੰਗਾ ਸਬੂਤ ਜੀ।
ਭਾਜੀ, ਅਸੀਂ ਸਾਰੇ ਨਾਲ ਜਾਵਾਂਗੇ, ਨਾਲ ਜਾ ਕੇ ਇਹਨਾਂ ਦੀ ਕੰਪਲੇਂਟ ਵੀ ਕਰਾਵਾਂਗੇ, ਜੇ ਕੇਸ ਬਣਦਾ ਕੇਸ ਵੀ ਕਰਵਾਵਾਂਗੇ।
ਕਈ ਵਾਰੀ ਨਾ ਹੁਣ ਸਾਰਾ ਉਹਨਾਂ ਕੋਲੇ ਉਹਨਾਂ ਕੋਲੇ ਇੰਨੇ ਪੇਜ ਨੇ ਜੀ ਜਿਹੜੇ ਸਾਰੇ ਪੈਸਿਆਂ ਦੇ ਸਬੂਤ ਦਿੱਤੇ ਹੋਏ ਨੇ, ਪਰ ਕਈ ਵਾਰੀ ਨਾ ਇਹਨਾਂ ਨੇ, ਇਹਨਾਂ ਦਾ ਹੀ ਕੰਮ ਹੈ ਡਰਾਉਂਦੇ ਧਮਕਾਉਂਦੇ ਬਹੁਤ ਨੇ।
ਨਹੀਂ, ਮਤਲਬ ਪਰਚਾ ਹੋਇਆ ਤਾਂ ਉਹਨਾਂ ਤੇ।
ਇਹਨਾਂ ਨੇ ਸਪੈਸ਼ਲ ਇੱਕ ਚੀਜ਼ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਸਪੈਸ਼ਲੀ ਨਾ ਹੁਣ ਤੁਸੀਂ ਆਹ ਇਹਨਾਂ ਦਾ ਜਿਵੇਂ ਆਪਣੀਆਂ ਸਰਕਾਰਾਂ ਦਾ IT cell ਨਹੀਂ ਬਣਾਇਆ ਹੋਇਆ, ਇਹਨਾਂ ਨੇ ਫੇਕ ਆਈਡੀਆਂ ਬਣਾਈ ਹੋਈਆਂ। ਥੱਲੇ ਕਮੈਂਟ ਦੇਖੋ ਤੁਸੀਂ ਕਿਵੇਂ ਕਰਦੇ ਨੇ ਇਹ ਫੇਕ ਆਈਡੀਆਂ। ਇਹਨਾਂ ਨੇ ਪੂਰਾ ਸੈਟਅਪ ਬਿਠਾਇਆ ਹੋਇਆ, ਘੱਟੋ ਘੱਟ ਇਹਨਾਂ ਦਾ ਦੋ ਤਿੰਨ ਸੌ ਮੁੰਡਾ ਲੈਪਟਾਪ ਤੇ ਇਸ ਕਰਕੇ ਬਿਠਾਇਆ ਹੋਇਆ ਸੋਸ਼ਲ ਮੀਡੀਆ ਤੇ।
ਬਿਲਕੁਲ, ਇਹਨਾਂ ਦੇ ਬੋਟਸ ਹੈ ਤੁਸੀਂ।
ਨਹੀਂ ਭਾਨੇ ਬਾਈ, ਜਿਹੜਾ ਤੁਸੀਂ ਬੁਲਾਉਣ ਦੇ, ਉਹਨਾਂ ਨੇ ਐਫ ਆਈ ਆਰ ਪਹਿਲਾਂ ਕੀਤੀ ਹੈ, ਇਸ ਬਾਰੇ ਕੰਪਲੇਂਟ ਦਿੱਤੀ ਕੋਈ?
ਐਫ ਆਰ ਆਈ ਉਹਨਾਂ ਦੀ ਸੁਣਵਾਈ ਨਹੀਂ ਹੋਈ, ਇਸ ਕਰਕੇ ਤਾਂ ਮੈਂ ਮੇਰੇ ਕੋਲੇ ਉਹ ਘਰੇ ਆਏ ਅੱਜ।
ਕੰਪਲੇਂਟ ਦਿੱਤੀ ਮਤਲਬ ਉਹਨਾਂ ਨੇ?
ਪਰ ਇਹ ਠੱਗੀ ਕੀਤੀ ਕਿਨੇ ਹੈ? ਅ- ਅੰਕੁਰ ਨਰੂਲਾ ਜਾਂ ਫਿਰ ਕੋਈ ਹੋਰ ਮਿਨਿਸਟਰੀ ਨੇ?
ਆ ਇਹਨਾਂ ਦੇ ਬੰਦੇ ਨੇ, ਇਹਨਾਂ ਦੀ ਸਾਰੀ ਟੀਮ ਹੈ, ਉਹ ਥੱਲੋਂ ਤੋਂ ਲੈ ਕੇ ਉੱਪਰ ਤੱਕ ਸਾਰਿਆਂ ਦਾ ਨਾਂ
ਨਹੀਂ, ਜੇ ਉਹਨਾਂ ਨੇ ਕੰਪਲੇਂਟ ਦਿੱਤੀ ਹੈ ਤੇ ਕਾਰਵਾਈ ਨਹੀਂ ਹੋਈ, ਫਿਰ ਤਾਂ ਗੱਲ ਆ ਬਣ ਗਈ ਨਾ ਕਿ ਪੁਲਿਸ ਨਹੀਂ ਕਰ- ਕਾਰਵਾਈ ਕਰਦੀ।
ਕਾਰ। ਬਿਲਕੁਲ ਤੁਹਾਡੇ ਸਾਹਮਣੇ ਮੈਨੂੰ ਮੇਰੇ ਕੋਲ ਜਦੋਂ ਉਹ ਘਰੇ ਆਇਆ, ਦਿਨ ਦਿਨ ਬੁੱਧਵਾਰ ਦਾ ਦਿਨ ਸੀਗਾ, ਮੈਂ ਆਖਿਆ ਮੈਂ ਕਿਹਾ ਤੁਸੀਂ ਜਦੋਂ ਮੈਨੂੰ ਪਤਾ ਲੱਗਾ ਕਿ ਜਲੰਧਰ ਸਾਰਾ ਪ੍ਰੋਗਰਾਮ ਰੱਖਿਆ ਹੋਇਆ, ਮੈਂ ਨਾ ਸਪੈਸ਼ਲੀ ਧੰਨਵਾਦ ਵੀ ਕਰਿਆ। ਮੈਂ ਆਖਿਆ ਮੈਂ ਇੱਥੇ ਹੀ ਆਉਣਾ, ਮੈਂ ਉਹ ਤਾਂ ਸਾਰਾ ਕੰਮ ਛੱਡ ਕੇ ਇੱਥੇ ਆਇਆ। ਨਾਲ ਉਹ ਬੰਦਿਆਂ ਨੂੰ ਮੋਟਰਸਾਈਕਲ ਤੇ ਆ ਰਹੇ ਨੇ, ਮੈਂ ਤੁਹਾਨੂੰ ਮੀਡੀਆ ਸਾਹਮਣੇ ਕਰਦਾ ਵੀ ਆ ਕਿ ਇਹਨਾਂ ਨੇ ਕਿਵੇਂ ਠੱਗੀਆਂ ਮਾਰੀਆਂ ਨੇ। ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ, ਅਸੀਂ ਦੇਖੋ ਅਸੀਂ ਸਾਰੇ ਇੱਕ ਪ੍ਰਮਾਤਮਾ ਇੱਕ ਆ, ਧਿਆਨ ਨਾਲ ਗੱਲ ਸੁਣ ਲਿਓ, ਪ੍ਰਮਾਤਮਾ ਇੱਕ, ਅਸੀਂ ਇੱਕ ਪ੍ਰਮਾਤਮਾ ਦੇ ਬਣਾਏ ਹੋਏ ਬੰਦੇ ਆ।
ਠੀਕ ਹੈ। ਇੱਕ ਪਰਮਾਤਮਾ ਨੇ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਦੀ ਗਜ਼ੇ ਗੱਲ ਕਰੀਏ ਨਾ, ਕੋਈ ਵੀ ਧਰਮ ਆ, ਧਰਮ ਕਮਾਉਣਾ ਪੈਂਦਾ ਹਰੇਕ ਬੰਦੇ ਨੂੰ। ਧਰਮ ਬੜੇ ਸਾਰਿਆਂ ਦੇ ਮੈਂ ਸਤਿਕਾਰ ਕਰਦਾ, ਪਰ ਜਿਹੜਾ ਪਖੰਡ ਇਹ ਕਰਨ ਤੇ ਲੱਗੇ ਹੋਏ ਨੇਗੇ, ਇਹ ਸਾਨੂੰ ਪਖੰਡ ਦਾ ਡਟ ਕੇ ਵਿਰੋਧ ਕਰਨਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਕਹਿੰਦੇ ਹਸਪਤਾਲ ਵੀ ਸਾਰੇ ਬੰਦ ਕਰ ਦਿਓ ਜੀ, ਪੜ੍ਹਾਉਣਾ ਵੀ ਬੰਦ ਕਰ ਦਿਓ ਜੀ, ਸਾਰਾ ਕੁਝ ਅਸੀਂ ਕਰੀ ਜਾਂਦੇ ਆ। ਉਹ ਜਿਹੜੇ ਅੰਗਰੇਜ਼ ਲੋਕ ਨੇ, ਜਿਨ੍ਹਾਂ ਦਾ ਇਹ ਧਰਮ ਆ, ਜਿਨ੍ਹਾਂ ਨੇ ਧਰਮ ਚਲਾਇਆ ਹੋਇਆ, ਉਹ ਇਸ ਪਖੰਡ ਦੇ ਵਿੱਚ ਬਿਲਕੁਲ ਵਿਸ਼ਵਾਸ ਨਹੀਂ ਕਰਦੇ। ਉਹ ਚਰਚ ਦੇ ਵਿੱਚ ਜਾਂਦੇ ਨੇਗੇ, ਜਾ ਕੇ ਬੈਠ ਕੇ ਜਿਹੜਾ ਸ਼ਾਂਤਮਈ ਨਾਲ ਆਪਣੀ ਪ੍ਰੇਅਰ ਕਰਕੇ ਆਏ ਨੇ। ਇਹ ਵੱਡੇ ਵੱਡੇ ਡੀਜੇ ਲਾ ਕੇ, ਵੱਡੇ ਵੱਡੇ ਸਾਊਂਡ ਲਾ ਕੇ, ਵੱਡਾ ਵੱਡਾ ਸਿਸਟਮ, ਵੱਡੇ ਵੱਡੇ ਪੰਡਾਲ ਲਾ ਕੇ ਕਰਦੇ ਨੇ। ਕਿਤੇ ਤੁਸੀਂ ਸੁਣਿਆ, ਕਿਤੇ ਤੁਸੀਂ ਯੂਰਪ ਦੇ ਵਿੱਚ ਸੁਣਿਆ ਵੀ ਐਡੀਆਂ ਵੱਡੀਆਂ ਜਿਹੜੇ ਜਿਵੇਂ ਇਹ ਕਰਦੇ ਨੇ ਕਿ ਕਿਤੇ ਉਹ ਜ਼ਿਲ੍ਹੇ ਦੇ ਵਿੱਚ ਕਰੀ ਜਾਂਦੇ ਨੇ, ਕਿਤੇ ਉਹ ਜ਼ਿਲ੍ਹੇ ਦੇ ਵਿੱਚ ਕਰੀ ਜਾਂਦੇ ਨੇ, ਕਿਤੇ ਤੁਸੀਂ ਸੁਣਿਆ ਉੱਥੇ ਯੂਰਪ ਦੇ ਵਿੱਚ?
ਸ਼ਹੀਦੀ ਦਿਹਾੜੇ ਆਉਣ ਵਾਲੇ ਹੈ।
ਉਦੋਂ ਇਹ ਪੂਰਾ ਟਕਰਾਅ ਪੈਦਾ ਕਰਨਗੇ ਜੀ। ਸ਼ਹੀਦੀ ਦਿਹਾੜੇ ਆਉਣ ਵਾਲੇ ਨੇਗੇ। ਤੁਸੀਂ ਉਧਰ ਅਸੀਂ ਦੇਖੋ, ਅਸੀਂ ਜੀਸੂ ਜੀ ਦਾ ਬੜਾ ਸਾਰਿਆਂ ਨੂੰ ਅਸੀਂ ਕਹਿੰਦੇ ਪ੍ਰਮਾਤਮਾ ਇੱਕ ਹੈ, ਪਰ ਤੁਸੀਂ ਯੂਰਪ ਦੇ ਵਿੱਚ ਜਾ ਕੇ ਦੇਖੋ, ਉੱਥੇ ਝਾਕੀਆਂ ਕੱਢਦੇ ਨੇ, ਜਿਵੇਂ ਟਕਰਾਅ ਦੇ ਮਾਰੇ ਕੱਢਦੇ ਨੇ, ਜਾਣ ਬੁੱਝ ਕੇ ਟਕਰਾਅ ਦੇ ਮਾਰੇ ਕੱਢਦੇ ਨੇ। ਹੁਣ ਸ਼ਹੀਦੀ ਦਿਹਾੜੇ ਆਉਣਗੇ, ਸ਼ਹੀਦੀ ਦਿਹਾੜਿਆਂ ਦੇ ਉੱਪਰ ਇਹਨਾਂ ਨੇ ਪੂਰੀਆਂ ਝਾਕੀਆਂ ਰਾਜਪੁਰੇ ਤੋਂ ਲੈ ਕੇ ਇਹਨਾਂ ਨੇ ਪੂਰੀਆਂ ਵੱਡੇ ਵੱਡੇ ਝਾਕੀਆਂ ਕੱਢਣੀਆਂ ਨੇ। ਜੇਕਰ ਉਹ ਨਹੀਂ ਉੱਥੇ ਨਹੀਂ ਕੱਢ ਰਹੇ ਜਿਹੜੇ ਮੇਨ ਇਹਨਾਂ ਦੇ ਉਹ ਨੇਗੇ, ਤਾਂ ਇੱਥੇ ਪੰਜਾਬ ਦੇ ਵਿੱਚ ਸਾਬਤ ਕੀ ਕਰਨਾ ਚਾਹੁੰਦੇ ਨੇਗੇ?
ਅੱਛਾ ਭਾਨਾ ਜੀ, ਤੁਸੀਂ ਧਰਮ ਦੀ ਗੱਲ ਕੀਤੀ, ਉਹ ਕਹਿੰਦੇ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਜਿਹੜੇ ਚਮਤਕਾਰ ਕਰਦੇ ਨੇ ਮੈਡੀਕਲ ਚਮਤਕਾਰ, ਉਹਦੇ 'ਚ ਕਹਿੰਦੇ ਕਿ ਕੋਈ ਵੀ ਅਰਦਾਸ ਕਰਕੇ, ਪ੍ਰੇਅਰ ਕਰਕੇ ਕਿਸੇ ਦੇ ਵੀ ਦਵਾਈ ਇੱਕ ਤੇਲ ਲਗਾ ਸਕਦਾ ਹੈ, ਜਿਸ ਨਾਲ ਉਹ ਠੀਕ ਹੋ ਜਾਏ, ਕਹਿੰਦੇ ਆਸਥਾ ਹੈ।
ਹਾਂਜੀ, ਦੇਖੋ, ਇਹ ਸਮਝੋ, ਇਸ ਗੱਲ ਨੂੰ ਸਮਝਣਾ ਪੈਣਾ ਆਪਾਂ ਨੂੰ। ਆਪਾਂ ਇਸ ਚੀਜ਼ ਨੂੰ ਮੰਨਦੇ ਹਾਂ ਪ੍ਰਮਾਤਮਾ ਪ੍ਰਮਾਤਮਾ ਨੇ ਜਿਹਨੇ ਸਾਨੂੰ ਜਨਮ ਦਿੱਤਾ ਸੀ, ਉਸ ਨੇ ਮਰਨਾ। ਪਰ ਜਿਹੜਾ ਤੁਸੀਂ ਪਖੰਡ ਕਰਦੇ ਹੋ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਜਿਹੜਾ ਤੁਸੀਂ ਪਖੰਡ ਕਰਦੇ ਹੋ, ਤੁਸੀਂ ਉਸ ਨੂੰ ਸਾਬਤ ਕਰਕੇ ਦਿਖਾਓ। ਮੈਂ ਕਹਿਣਾ ਚਾਹਣਾ, ਮੈਂ ਉਹਨਾਂ ਨੂੰ ਕਹਿਣਾ ਵੀ ਮੇਰੇ ਮੈਂ ਪਰਸੋਂ ਚੌਥੇ ਆਪਦੇ ਪਿੰਡ ਕੈਂਪ ਲਾਇਆ ਕੈਂਸਰ ਦਾ, ਡਾਕਟਰ ਸਾਰੇ ਆਏ ਸੀਗੇ। ਮੈਂ ਉਹਦੇ ਉਹਦੇ ਵਿੱਚੋਂ ਉਹਦੇ ਵਿੱਚੋਂ ਸੌ ਬੰਦਿਆਂ ਵਾਂਗੂ ਕੈਂਸਰ ਨਿਕਲਿਆ ਹੋਊਗਾ, ਠੀਕ ਹੈ, ਰਿਪੋਰਟਾਂ ਆ ਜਾਣੀਆਂ ਨੇ। ਮੈਂ ਦਸ ਬੰਦੇ ਲੈ ਕੇ ਆਊਂ ਕੈਂਸਰ ਵਾਲੇ, ਇਲਾਜ ਕਰਕੇ ਦਿਖਾਉਣ।
ਪਰ ਇੰਟਰਵਿਊਜ਼ ਦੇ ਵਿੱਚ ਨਾ ਇਹਨਾਂ ਨੇ ਇਹ ਵੀ ਦਾਅਵਾ ਕੀਤਾ, ਕਹਿੰਦੇ ਕਿ ਜੇ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਨਹਾ ਕੇ ਬੰਦਾ ਠੀਕ ਹੋ ਸਕਦਾ ਹੈ ਤਾਂ ਸਾਡੇ ਚਮਤਕਾਰ ਕਿਉਂ ਨਹੀਂ ਹੋ ਸਕਦੇ?
ਹਾਂ ਬਿਲਕੁਲ ਉਹੀ, ਮਤਲਬ ਉਹ ਇਹ ਵੀ
ਦੇਖੋ, ਕਦੇ ਵੀ ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਚਮਤਕਾਰ ਵਾਲੀ ਗੱਲ ਹੈ, ਸਿੱਖ ਧਰਮ ਦੇ ਵਿੱਚ ਅਸੀਂ ਚਮਤਕਾਰ ਦੀ ਗੱਲ ਕਰੀਏ, ਆਸਥਾ ਦੀ ਗੱਲ ਇੱਕ ਇੱਕ ਸੀਗਾ, ਤੁਹਾਡਾ ਕਿਸੇ ਪ੍ਰਮਾਤਮਾ ਦੇ ਵਿਸ਼ਵਾਸ ਹੈ, ਉਹ ਵੱਖਰੀ ਗੱਲ ਆ। ਤੁਸੀਂ ਪ੍ਰਮਾਤਮਾ ਦੀ ਖੋਜ ਕਰੋਗੇ, ਜੇ ਅਸੀਂ ਪੂਰਾ ਗੱਲ ਉਸ ਚੀਜ਼ ਨੂੰ ਜਾਣੀਏ। ਜੇ ਕਿਸੇ ਦਾ ਸ਼ੋਸ਼ਣ ਕਰਕੇ ਨਾਲ ਰਹਿਣਾ ਉਹ ਗਲਤ ਹੈ। ਇਹ ਸ਼ੋਸ਼ਣ ਕਰਕੇ ਆਪਣੇ ਨਾਲ ਜੋੜ ਰਹੇ ਨੇਗੇ।
ਨਾਲੇ ਉੱਥੇ ਬਿਲਕੁਲ ਵੀ ਦਾਅਵਾ ਨਹੀਂ ਕੀਤਾ ਜਾਂਦਾ ਇਸ ਗੱਲ ਦਾ।
ਸਰ, ਜਿੱਦਾਂ ਤੁਸੀਂ ਕਹਿੰਦੇ ਹੋ ਜੀ ਇਹਨਾਂ ਕੋਲੋਂ ਸੈਂਤੀ ਲੱਖ ਲੁੱਟਿਆ, ਤੇ ਪਰ ਆਮ ਜਿਹੜੀ ਚਰਚਾ ਇਹ ਹੁੰਦੀ ਹੈ ਵੀ ਇਹ ਧਰ- ਧਰਮ ਕਨਵਰਟ ਕਰਾਉਣ ਲਈ ਪੈਸੇ ਦਿੰਦੇ ਨੇ।
ਜਿਵੇਂ।
ਬਿਲਕੁਲ ਜੀ, ਇਹ ਸਾਡੇ, ਤੁਸੀਂ ਮੇਰੀ ਸਮਝੋ ਇਸ ਗੱਲ ਨੂੰ, ਇਹਨਾਂ ਨੇ ਪਿੱਛੇ ਲੋਕਾਂ ਨੂੰ ਲਾਇਆ ਹੋਇਆ, ਇਹ ਕਨਵਰਟ ਕਰਾਉਂਦੇ ਨੇ, ਇਸ ਚੀਜ਼ ਦਾ ਸਬੂਤ ਹੈ ਇਹ। ਇਹ ਜਾ ਕੇ ਕਿਵੇਂ ਉਹਨਾਂ ਲੋਕਾਂ ਨੂੰ ਪਿੱਛੇ ਲਾਉਂਦੇ ਨੇਗੇ, ਸਭ ਕੁਝ ਇਹ ਕਰਦੇ ਨੇ। ਇਹ ਬਹੁਤ ਵੱਡਾ ਇਹਨਾਂ ਨੇ ਸਿਸਟਮ ਆਪਣਾ ਜਾਲ ਵਸਾਇਆ ਹੋਇਆ ਹੈ, ਬਹੁਤ ਵੱਡਾ।
ਨੈਕਸਸ ਇੱਕ ਵੱਡਾ।
ਮੈਂ ਸਾਰੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ, ਤੁਸੀਂ ਮੈਂ ਯੂਰਪ ਸਿਰਫ ਸਪੈਸ਼ਲਿਸਟ ਕਰਕੇ ਗਿਆ ਸੀ, ਮੈਨੂੰ ਥੋੜਾ ਟਾਈਮ ਲੱਗੂ, ਤੁਹਾਨੂੰ ਮੈਂ ਵੀਡੀਓ ਕੱਢ ਕੇ ਦਿਖਾਦਾ। ਮੈਂ ਤੁਹਾਨੂੰ ਚਰਚ ਦੀ ਇੱਕ ਮਿੰਟ ਤੁਹਾਨੂੰ ਮੈਂ ਦਿਖਾਉਣਾ ਵੀ ਮੈਂ ਜਿਵੇਂ ਚਰਚਾਂ ਦੇ ਵਿੱਚ ਜਾ ਕੇ ਗੱਲ ਕਰੀ, ਤੁਸੀਂ ਤੁਸੀਂ ਉੱਥੇ ਜਾ ਕੇ ਦੇਖਿਓ, ਮੈਂ ਇੱਥੇ ਸਾਰੇ ਜਾ ਕੇ ਗੱਲ ਕਰੀ, ਉੱਥੇ ਇਹ ਕਹਿੰਦੇ ਅਸੀਂ ਇਸ ਪਖੰਡ ਨੂੰ ਬੜਾਵਾ ਨਹੀਂ ਦਿੰਦੇ।
ਨਹੀਂ ਨਜ਼ਰ ਆਉਂਦਾ ਜੀ, ਅਸੀਂ ਵੀ ਜਾਂਦੇ ਹਾਂ, ਦੇਖਦੇ ਹਾਂ, ਉੱਥੇ ਨਹੀਂ ਹੁੰਦਾ।
ਇਹ ਇਹ
ਬਾਜੀ, ਇੱਕ ਇੱਕ ਗੱਲ ਇੱਕ ਗੱਲ ਦੱਸ ਦਿਓ, ਹੁਣ ਜਦੋਂ ਸ਼ਹੀਦੀ ਦਿਹਾੜੇ ਆਣਗੇ ਤੇ ਇਹ ਆਪਣੇ ਜਦੋਂ ਸ਼ੋਭਾ ਯਾਤਰਾ ਵਗੈਰਾ ਕੱਢਣਗੇ, ਕਿ
ਅੱਛਾ, ਅੱਜ ਤਖਤੀਆਂ ਫੜੀਆਂ
ਹਾਂਜੀ, ਅਸੀਂ ਤਾਂ ਵਿਰੋਧ ਕਰਾਂਗੇ ਜੀ ਇਹਨਾਂ ਦਾ, ਡਟ ਕੇ ਵਿਰੋਧ ਕਰਾਂਗੇ।
ਵਿਰੋਧ ਕੀਤਾ ਜਾਵੇਗਾ?
ਜਾਂ ਤਾਂ ਫਿਰ ਉੱਥੇ ਇਹਨਾਂ ਨੇ ਸਾਨੂੰ, ਇੱਕ ਮਿੰਟ ਜੀ, ਇੱਕ ਮਿੰਟ ਬਾਈ ਜੀ, ਇਹ ਦੱਸੋ ਸਾਡੇ ਨਾਲ ਟਕਰਾਅ ਪੈਦਾ ਕਰਨ ਦੇ ਮਾਰੇ ਸਭ ਕੁਝ ਇਹ ਕਰਦੇ ਨੇਗੇ ਲੋਕ।
ਪੰਜਾਬ ਦਾ ਮਾਹੌਲ ਖਰਾਬ ਹੋਵੇ।
ਬਿਲਕੁਲ, ਇਹ ਪੰਜਾਬ ਦਾ ਮਾਹੌਲ ਮਾਹੌਲ ਵੀ ਖਰਾਬ ਕਰਨਾ ਚਾਹੁੰਦੇ ਨੇ। ਇਹ ਵੀ ਕੀ ਚਾਹੁੰਦੇ ਨੇਗੇ ਵੀ ਜਿਵੇਂ ਕਿ ਹੁਣ ਰਾਜਨੀਤਿਕ ਲੀਡਰ ਨੇਗੇ ਵੀ ਸਾਡੇ ਨਾਲ ਲੋਕ ਵੱਧ ਜੁੜਨ, ਸਾਡੀ ਤਾਕਤ ਵੱਧ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਸਿਸਟਮ ਦੇ ਸਭ ਉੱਤੇ ਕਾਬਜ ਅਸੀਂ ਹੋਈਏ। ਇਹਨਾਂ ਦਾ ਮੇਨ ਮਕਸਦ ਇਹ ਆ।
ਠੀਕ ਹੈ ਜੀ,
ਹਾਂਜੀ,
ਭਾਜੀ, ਈਡੀ ਦੇ ਅਫਸਰ ਆਪਾਂ ਮੈਮੋਰੈਂਡਮ।
ਓਕੇ। ਆ ਗਏ ਥੱਲੇ।
ਕਰੋ ਸ਼ੋ। ਹੱਥ ਆ ਰਿਹਾ, ਹੱਥ
ਇਹ ਸੰਗਤ ਜੀ ਉਹ ਲੋਕ ਬੰਦੇ ਹੈਗੇ ਆ ਜਿਹੜੇ ਠੱਗ ਲੋਕ।
ਕਰਾ
ਸੰਗਤ ਜੀ, ਤੁਹਾਨੂੰ ਅਸੀਂ ਕਹਿੰਦੇ ਰਹਿੰਦੇ ਵੀ ਬਚ ਜਾਓ। ਆ ਕਰਾਰੀ ਕੱਢ ਤੇਰੀ ਕੁੜੀਆ।
ਫੋਨ ਕੱਟ ਦਿੱਤਾ।
ਹੁਣ ਕੱਢ।
ਹਾਂ, ਫੋਨ ਕੱਟਤਾ ਕੱਟਤਾ ਜੀ, ਭੱਜ ਗਏ ਜੀ ਫੋਨ ਤੋਂ ਤੱਕ ਡਰਦੇ ਬਹੁਤ ਜਦੋਂ ਸੱਚ।
ਕੀ ਹੈ, ਕੌਣ ਹੈ ਇਹ? ਲੇਡੀ ਦਾ ਨਾਮ ਕੀ ਹੈ, ਕੌਣ ਹੈ ਕੀ ਹੈ ਮੈਡਮ?
ਇਹ ਮੂਹਰੇ ਰੱਖੀਆਂ ਹੋਈਆਂ ਨੇ ਜੀ, ਇਹਨਾਂ ਨੇ ਮੂਹਰੇ ਰੱਖੀ।
ਮੂਹਰੇ ਜਿਹੜੇ ਚਮਚੇ ਜੇ ਰੱਖੇ ਹੁੰਦੇ ਉਹ ਆ ਕਰਸੀ ਦਾ ਲੁੱਕ ਕੇ ਬੈਠੀ ਹੋਈ
ਫਰਾਂਸ ਇਹ ਅੰਕੁਰ
ਆਹ ਦਿਖਾ, ਆਹ ਦਿਖਾ ਦੇ, ਦਿਖਾ ਦੇ।
ਅੱਗੇ ਪਤੀਲੇ ਪਤਾਲੇ ਚ ਵੜ ਕੇ।
ਆਹ ਦੇਖੋ, ਆਹ ਖੜੀ ਆ ਸਾਰੀ ਜੁੰਡਲੀ ਜੀ, ਦਿਖਾ ਇੱਧਰ।
ਇਹ ਇਹ ਅੰਕੁਰ ਨਰੂਲਾ, ਇਹ ਗੌਰਵ ਪ੍ਰਧਾਨ ਹੈ ਤੇ ਇਹ ਹਾਂਜੀ, ਇਹ ਫਰਾਂਸਿਸ,
ਆਹ ਖੜਾ ਹੈ, ਆਹ ਕਰਕੇ ਦਿਖਾ ਦੇ ਫੋਟੋ ਨੂੰ।
ਆ ਲਓ ਜੀ,
ਆਹ ਖੜਾ ਜੀ,
ਇੱਧਰ ਵੀ ਦਿਖਾ ਦਿਓ ਜੀ, ਇੱਧਰ ਵੀ ਦਿਖਾ ਦਿਓ,
ਲਓ ਜੀ,
ਮੈਡਮ, ਇੱਧਰ ਦੇਖਿਓ।
ਕੌਣ ਹੈ ਫਰਾਂਸਿਸ? ਹੱਥ ਲਗਾ ਕੇ ਦਿਖਾਇਓ।
ਆਹ ਖੱਟੀ ਜੀ, ਯੈਲੋ ਸ਼ਰਟ ਵਾਲਾ।
ਇਹ ਯੈਲੋ ਸ਼ਰਟ, ਯੈਲੋ ਜੈਕਟ।
ਇੱਧਰ ਨੂੰ ਵੀ ਕਰਿਓ ਜੀ, ਇੱਧਰ ਭੈਣ ਜੀ, ਇੱਧਰ ਕਰਿਓ।
ਅਨੀਸ਼, ਅਨੀਸ਼,
ਇਹ ਸਾਰੀ ਜੁੰਡਲੀ ਖੜੀ ਆ, ਤਾਂ ਦੇਖ ਲਓ ਜੀ।
ਅੱਗੇ ਅੱਗੇ ਹੋਰ ਠੱਗ, ਬਹੁਤ ਵੱਡੀ ਠੱਗੀਆਂ ਦਾ ਮਤਲਬ ਕਿ ਪ੍ਰੋਗਰਾਮ ਇਹਨੇ ਬਣਾਇਆ ਹੋਇਆ, ਸਾਨੂੰ ਪਤਾ ਚੱਲਿਆ।
ਇਹ ਜਿਹੜਾ ਫਰਾਂਸਿਸ ਹੈ, ਇਹ ਕਿਹਨਾਂ ਨਾਲ ਤਾਲੁਕਾਤ ਰੱਖਦਾ ਹੈ?
ਹਾਂਜੀ,
ਇਹ ਦੱਸ ਬਾਈ, ਅੰਕੁਰ ਨਰੂਲਾ ਦਾ ਚੇਲਾ ਹੈ।
ਇਹ ਅੰਕੁਰ ਨਰੂਲਾ ਮਿਨਿਸਟਰੀ ਦਾ ਸੇਵਾਦਾਰ ਹੈ।
ਅੱਛਾ ਜੀ, ਇਹ ਕੀ ਕੀ ਇਹਨਾਂ ਨੇ ਇਹਨਾਂ ਵੱਲੋਂ ਕੀਤਾ ਕੀ ਗਿਆ ਐਕਚੁਅਲ ਇਹਨਾਂ ਨਾਲ?
ਕੀਤਾ ਜੀ ਬਾਹਰ ਜਾਣ ਦੇ ਨਾਲ ਉਹਦੇ ਸੈਂਤੀ ਲੱਖ ਦੀ ਠੱਗੀ ਮਾਰੀ ਹੈ ਜੀ।
ਅੱਛਾ ਜੀ,
ਜਾਲੀ ਟਿਕਟਾਂ ਦੇ ਤੇ ਜਾਲੀ ਵੀਜ਼ਾ ਦਾ ਤਾਂ ਕੁੱਖ ਨਹੀਂ ਦਿੱਤਾ, ਬਸ ਪੈਸੇ ਲੈ ਲਏ। ਆਹ ਕੰਮ ਕੀਤਾ ਹਾਂਜੀ
ਅੱਛਾ ਜੀ।
ਅੱਛਾ ਭਾਨੇ ਭਾਈ, ਅੱਜ ਦਾ ਇਹ ਜਿਹੜਾ ਮੁੱਦਾ ਇਹ ਸੀਗਾ ਕਿ ਇਹ ਹਵਾਲੇ ਦੇ ਰਾਹੀਂ ਜਿਹੜੀਆਂ ਇਹ ਮਿਨਿਸਟਰੀਜ਼ ਪੈਸੇ ਮੰਗਵਾ ਰਹੀਆਂ ਨੇ ਤੇ ਇਹਨਾਂ ਨੂੰ ਕਨਵਰਜਨ ਦੇ ਲਈ ਗਲਤ ਤਰੀਕੇ ਦੇ ਨਾਲ ਲਗਾਇਆ ਜਾ ਰਿਹਾ ਪੰਜਾਬ ਦੇ ਵਿੱਚ, ਉਹਦੇ ਲਈ ਅੱਜ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਜੇ ਈਡੀ ਕਾਰਵਾਈ ਨਹੀਂ ਕਰਦੀ, ਕੀ ਅਗਲਾ ਸਟੈਪ ਹੋਏਗਾ?
ਦੇਖੋ, ਸਾਡਾ ਅਸੀਂ ਅੰਦੋਲਨਕਾਰੀ ਬੰਦੇ ਆ, ਅਸੀਂ ਤਾਂ ਲੰਮੇ ਸਮੇਂ ਤੋਂ ਅੰਦੋਲਨ ਕਰਨੇ ਕਰਦੇ ਆਉਣਾ ਲੋਕਾਂ ਦੇ ਹਿੱਤਾਂ ਲਈ। ਅਸੀਂ ਤਾਂ ਅੰਦੋਲਨ ਕਰਾਂਗੇ, ਡਟ ਕੇ ਕਰਾਂਗੇ, ਨਾ ਅੰਦੋਲਨ ਡਟ ਕੇ ਵਿਰੋਧ ਕਰਾਂਗੇ। ਨਾ ਇਹਨਾਂ ਦਾ ਕਿਤੇ ਅਸੀਂ ਜਿਹੜਾ ਪ੍ਰੋਗਰਾਮ ਹੋਣ ਦੇਣਾ। ਸਾਡੇ ਪੰਜਾਬ ਦੇ ਵਿੱਚ ਇਹ ਕੰਮ ਨਹੀਂ ਚੱਲੂਗਾ।
ਬਾਈ ਜੀ ਦੇਖੋ, ਗਾਹਾਂ ਆਪਣੇ ਸ਼ਹੀਦੀ ਦਿਹਾੜੇ ਆ ਰਹੇ
ਭਾਨੇ ਭਾਜੀ,
ਇਹ ਜੋ ਮੈਡਮ ਗੱਲ ਕਰ ਰਹੀ ਹੈ, ਇਹ
ਨੇ, ਛੋਟੇ ਸਾਹਿਬਜ਼ਾਦਿਆਂ ਦੇ ਵੀ, ਵੱਡੇ ਸਾਹਿਬਜ਼ਾਦਿਆਂ ਦੇ
ਹਾਂਜੀ ਹਾਂਜੀ।
ਇਹ ਬਹੁਤ ਡਰਾਬੇ ਦਿੰਦੀ ਹੈ।
ਵੀ, ਤੇ ਇਹਨਾਂ ਨੇ ਢੋਲ ਢਮੱਕਿਆਂ ਦੇ ਨਾਲ ਅ, ਜਿਹੜੀਆਂ ਨਗਰ ਕੀਰਤਨ ਕੱਢਣੇ ਹੈਗੇ।
ਕੀ ਕਹਿੰਦੀ ਆ?
ਵੀਰ ਜੀ, ਇੱਕ ਤੁਹਾਨੂੰ ਛੋਟਾ ਸਵਾਲ ਦਿੰਦਾ, ਮੈਂ ਦੱਸਦਾ। ਮੈਂ ਪੂਰੇ ਯੂਰਪ ਦੇ ਵਿੱਚ ਜਿਹੜਾ ਕਿ ਯਿਸੂ ਮਸੀਹ ਦਾ ਪ੍ਰੋਗਰਾਮ ਮਨਾਏ ਜਾਂਦੇ ਨੇ,
ਬਿਲਕੁਲ।
ਆਹ ਕੁੜੀ ਦਾ ਦਿਖਾਓ ਪਹਿਲਾਂ,
ਤੁਸੀਂ ਉੱਥੇ ਜਾ ਕੇ ਇਹ ਚੀਜ਼ ਦੇਖ ਲਿਓ। ਇੱਕ ਸਕਿੰਟ, ਤੁਸੀਂ ਉਹ ਜਿਵੇਂ ਇੱਥੇ ਰੋਡ ਜਾਮ ਕਰਦੇ ਨੇ, ਬਰਾਬਰ ਦਾ ਸਾਡੇ ਬਰਾਬਰ ਦੀ ਧੜਾ ਖੜਾ ਕਰਦੇ ਨੇ, ਉੱਧਰ ਜਮਾ ਨਹੀਂ ਕਰਦੇ ਜੀ ਉਹ।
ਹੂੰ
ਇੱਥੇ ਆ ਕੇ ਬਰਾਬਰ ਆਪਣੀਆਂ ਵੱਡੀਆਂ ਵੱਡੀਆਂ ਝਾਕੀਆਂ ਕੱਢਣੀਆਂ, ਉਹ ਕੱਢਣੀਆਂ, ਰੋਡ ਜਾਮ ਕਰਨਾ, ਇਹ ਸਿਰਫ ਸਾਡੇ ਨਾਲ ਟਕਰਾਅ ਪੈਦਾ ਕਰਦੇ ਨੇ ਜੀ।
ਇਹਦੀ ਸ਼ਕਲ ਦਿਖਾਓ, ਧਮਕੀਆਂ ਦੇ ਰਹੀ ਹੈ, ਪਤਾ ਲੱਗੇ ਸਾਨੂੰ।
ਇਹਨਾਂ ਦੇ ਲਗਾਤਾਰ ਤਿੰਨ ਚਾਰ ਦਿਨ ਇਹ ਜਿਹੜੇ ਸ਼ੋਭਾ ਯਾਤਰਾ ਜਿਹੜੀ ਲਗਾਤਾਰ ਤਿੰਨ ਦਿਨ
ਭਾਨੇ ਭਾਜੀ, ਪੈਸੇ ਦੀ ਗੱਲ ਕਰੀਏ, ਪੈਸੇ ਦੀ ਗੱਲ ਕਰੀਏ, ਜਿਹੜੀ ਇਹ ਫੰਡਿੰਗ ਆ ਰਹੀ ਹੈ
ਹਾਂਜੀ, ਬਿਲਕੁਲ ਜੀ, ਉਹਨਾਂ ਨੇ ਬਰਾਬਰ।
ਕੱਢਣੀ ਆ, ਔਰ ਉਹਨਾਂ ਦਿਨਾਂ ਦੇ ਵਿੱਚ ਸਾਡੇ ਸ਼ਹੀਦੀ ਦਿਹਾੜੇ ਹੈਗੇ ਨੇ, ਔਰ ਸਾਡੇ ਦਿਲਾਂ ਦੇ ਵਿੱਚ ਰੋਸ ਵੀ ਹੁੰਦਾ ਉਹਨਾਂ ਦਿਨਾਂ ਦੇ ਵਿੱਚ, ਤੇ
ਹਾਂਜੀ ਹਾਂਜੀ।
ਤਾਂ ਇਹਦਾ ਕਰਦੀ
ਉਸ ਦੇ ਉਹਨੂੰ ਲੈ ਕੇ ਤੁਸੀਂ ਕੀ ਕਾਰਵਾਈ ਕਰੋਗੇ?
ਉਹਨੂੰ ਲੈ ਕੇ ਅਸੀਂ ਅਸੀਂ ਸਾਡੀ ਕੋਸ਼ਿਸ਼ ਇਹ ਹੈ ਕਿ ਸਾਡੀ ਪੰਜਾਬ ਸਰਕਾਰ, ਸਾਡੀ ਸ਼੍ਰੋਮਣੀ ਕਮੇਟੀ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਖਤ ਐਕਸ਼ਨ ਲੈਣ।
ਸਾਈਡ ਤੇ ਗੱਲ ਸਾਰੀ ਫੌਜ ਯਾਰ।
ਜੇਕਰ ਉਹ ਨਹੀਂ ਲੈਂਦੇ, ਅਸੀਂ ਆਪਣੇ ਇਲਾਕੇ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਇਹ ਕੰਮ ਨਹੀਂ ਹੋਣ ਦੇਵਾਂਗੇ।
ਪਰ ਪਿੱਛੇ ਜੀ ਇਸੇ ਚੀਜ਼ ਨੂੰ ਲੈ ਕੇ ਇੱਕ
ਭਾਨੇ ਭਾਜੀ, ਜਿਹੜੀ ਇਹ ਫੰਡਿੰਗ ਕੀਤੀ ਜਾ ਰਹੀ ਹੈ, ਜਿਹੜੀ ਇਹ ਫੰਡਿੰਗ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਜੇ ਕਹੀਏ ਜਲੰਧਰ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡੀ ਮਿਨਿਸਟਰੀ ਜਿਹੜੀ ਇੱਕ ਦੇਖਣ ਨੂੰ ਮਿਲਦੀ ਪਈ
ਜਲੰਧਰ
ਚਲੋ ਬੋਝੋ
ਹੈ,
ਦੇ
ਚਲੀਏ।
ਪ੍ਰਾਪਰਟੀਆਂ ਖਰੀਦੀਆਂ ਜਾ ਰਹੀਆਂ ਨੇ, ਉੱਤੇ ਕੀ ਕਹੋਗੇ?
ਦੇਖੋ, ਇਹਦੇ ਉੱਪਰ ਮੈਂ ਤਾਂ ਜਲੰਧਰ ਦੇ ਵਾਸੀਆਂ ਨੂੰ ਇਹੀ ਗੱਲ ਕਹਿਣਾ ਚਾਹਣਾ, ਦੁਆਬੇ ਦੇ ਸਾਰੇ ਏਰੀਏ ਨੂੰ, ਵੀ ਤੁਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰੋ, ਡਟ ਕੇ ਇਸ ਚੀਜ਼ ਦੀ ਲੜਾਈ ਲੜੋ, ਕਿਉਂਕਿ ਇੱਧਰ ਜਿਹੜਾ ਲੜਨ ਵਾਲੇ ਲੋਕ ਬੜੇ ਘੱਟ ਨੇਗੇ, ਸਮਝਣੀ ਚਾਹੀਦੀ ਗੱਲ।
ਹੈਲੋ,
ਸਾਡੇ ਲੋਕ ਜਿਹੜੇ ਬੇਸ਼ੱਕ ਸਾਨੂੰ ਬੈਕਵਰਡ ਕਹਿ ਦੇਣ, ਸਾਡੇ ਲੋਕ ਆਪਣੇ ਹੱਕਾਂ ਪ੍ਰਤੀ ਬਹੁਤ ਜਾਗਰੂਕ ਨੇਗੇ।
ਉਹ ਏਡੀ ਉੱਥੇ ਤੇ ਬੰਦ ਹੋ ਗਿਆ, ਉਧਰ ਆ ਅੱਗੇ ਅਰਜੁਨ ਚੌਂਕ ਤੋਂ ਅੱਗੇ ਆ ਕੇ।
ਜਲੰਧਰ ਦੇ ਲੋਕ ਜਿਹੜੇ ਬਹੁਤ ਘੱਟ ਜਾਗਰੂਕ ਨੇਗੇ। ਧੰਨਵਾਦ।
ਅੱਜ ਜਿਹੜਾ ਪੁਤ- ਪੁਤਲਾ ਵੇਖ
ਭਾਨੇ ਬਾਈ, ਹੁਣ ਕਨਵਰਜਨ ਨੂੰ ਕਿਵੇਂ ਰੋਕੋਗੇ ਜਿਹੜਾ ਗੈਰ ਕਾਨੂੰਨੀ ਹੋ ਰਿਹਾ ਹੈ?
ਰੋਕਾਂਗੇ ਜੀ, ਰੋਕਾਂਗੇ ਅਸੀਂ। ਦੇਖੋ, ਸਭ ਤੋਂ ਰੋਕਿਆ ਕਿਵੇਂ ਜਾਊਗਾ, ਸਭ ਤੋਂ ਵੱਡਾ ਸਵਾਲ ਇਹੀ ਹੈ।
ਜੀ,
ਜਿਹੜਾ ਸਾਡਾ ਅਨਪੜ੍ਹ, ਸਾਡਾ ਬੜਾ ਕਿਸਾਨ ਮਜ਼ਦੂਰ ਭਾਈਚਾਰਾ ਹੈ, ਸਾਨੂੰ ਉਹਦੀ ਬਾਂਹ ਫੜਨ ਦੀ ਜ਼ਰੂਰਤ ਆ, ਸਾਨੂੰ ਉਹਦੀਆਂ ਮੁਸ਼ਕਲਾਂ ਸੁਣਨ ਦੀ ਜ਼ਰੂਰਤ ਆ, ਸਾਨੂੰ ਸੱਚ ਦੱਸਣ ਦੀ ਜ਼ਰੂਰਤ ਆ ਵੀ ਸਾਡੀ ਬਾਣੀ ਕੀ ਸਿਖਾਉਂਦੀ ਆ, ਸਾਡੇ ਗੁਰੂਆਂ ਪੀਰਾਂ ਦਾ ਸਿਧਾਂਤ ਕੀ ਆ, ਸਾਡੇ ਰਿਸ਼ੀਆਂ ਮੁਨੀਆਂ ਦਾ ਸਿਧਾਂਤ ਕੀ ਆ, ਸਾਨੂੰ ਉਹ ਸਿਧਾਂਤ ਦੱਸਣਾ ਪੈਣਾ।
ਜਿਹੜੇ ਲੋਕ ਆਪਣਾ ਧਰਮ ਛੱਡ ਕੇ ਦੂਜੇ ਧਰਮ ਵੱਲ ਨੂੰ ਰੁਖ ਕਰਦੇ ਪਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਆਪਣਾ ਮੂਲ ਪਛਾਣੋ ਭਾਈ, ਸੱਚ ਕੀ ਆ, ਸੱਚ ਪਿੱਛੇ ਲੱਗੋ।
ਗੱਲ ਗੱਲ ਧਰਮ ਪਰਿਵਰਤਨ,
ਜੇਕਰ ਤੁਸੀਂ ਇਹ ਕਹਿੰਦੇ ਨੇਗੇ, ਇਹ ਕਹਿੰਦੇ ਨੇ ਅਸੀਂ ਫੂਕਾਂ ਮਾਰ ਕੇ ਇਲਾਜ ਕਰ ਦੇਣਾ, ਕਿਹਦਾ ਇਲਾਜ ਹੋਇਆ? ਕਿਸੇ ਦਾ ਇਲਾਜ ਨਹੀਂ ਹੋਇਆ।
ਗੱਲ ਕਨਵਰਜਨ ਦੀ ਹੋ ਰਹੀ ਆ, ਪਰ ਜਿਹੜੇ ਲੋਕ ਇਹ ਆਪਣੇ ਧਰਮ ਨੂੰ ਛੱਡ ਕੇ ਉਹਨਾਂ ਦੇ ਧਰਮ ਦੇ ਵਿੱਚ ਜਾਂਦੇ ਨੇ, ਉਹ ਆਪਣੀ ਜਿਹੜੀ ਪਛਾਣ ਆ, ਪਿਛੋਕੜ ਪਛਾਣ ਆ, ਉਹ ਨਹੀਂ ਛੱਡਦੇ।
ਦੇਖੋ, ਪਿਛੋਕੜ ਪਛਾਣੇ ਤਾਂ ਸਿਰਫ ਨਹੀਂ, ਤੁਸੀਂ ਦੇਖੋ ਜਦੋਂ ਇੱਕ ਚੀਜ਼ ਦੇ ਵਿੱਚ ਮਿਕਸ ਹੀ ਕਰ ਲਿਆ ਸਭ ਕੁਝ ਹੌਲੀ ਹੌਲੀ, ਇਹਨਾਂ ਦਾ ਬੜਾ ਤਰੀਕਾ ਜੀ।
ਕਿਉਂਕਿ ਜੇ ਮੰਨ ਲਓ ਕੋਈ ਸਰਦਾਰ ਭਾਈ ਭਰਾ ਸਾਡਾ ਉਧਰ ਚੱਲ ਜਾਂਦਾ, ਦੂਸਰੇ ਪੱਗ ਲਾਉਣੋਂ ਨਹੀਂ ਛੱਡਦਾ, ਮਗਰੋਂ ਸਿੰਘ ਲਾਉਣੋਂ ਨਹੀਂ ਛੱਡਦਾ, ਇਸ ਚੀਜ਼ ਨੂੰ ਕਦੇ ਕਿੱਦਾਂ ਦੇ?
ਓਏ ਖੋਲ, ਦੇਖੋ ਇਹ ਹੌਲੀ ਹੌਲੀ ਚੀਜ਼ ਹੁੰਦੀ ਹੁੰਦੀ ਹੈ। ਇਹਨਾਂ ਨੇ ਜਿਵੇਂ ਹੁਣ ਆਪਣੇ ਚ ਕਨਵਰਟ ਕਰ ਲਿਆ, ਹੌਲੀ ਹੌਲੀ ਆਪਣੇ ਦੇ ਵਿੱਚ ਹੀ ਰਲਾ ਲੈਂਦੇ ਨੇਗੇ। ਇਸ ਕਰਕੇ ਸਾਨੂੰ ਪਹਿਲਾਂ ਹੀ ਜਿਹੜੀ ਕਿ ਬਿਮਾਰੀ ਫੈਲ ਰਹੀ ਹੈ, ਸਾਨੂੰ ਪਹਿਲਾਂ ਹੀ ਇਸ ਦਾ ਵਿਰੋਧ ਕਰਨਾ ਚਾਹੀਦਾ।
ਠੀਕ।